Waheguru ji ka Khalsa, Waheguru ji ki Fateh. ਸਵਾਗਤ ਹੈ ਸਾਰੀ ਸੰਗਤ ਦਾ ਆਪਣੇ ਨਵੇਂ ਮਿਨੀ ਬਲੌਗ ਦੇ ਵਿੱਚ। ਅੱਜ ਤੁਹਾਨੂੰ ਆਪਾਂ ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣ ਚੱਲੇ ਆ ਜਿਹਨੂੰ 500 ਸਾਲ ਹੋ ਗਏ ਨੇ, ਪਰ ਉਹਦੇ ਕੰਧਾਂ ਅੱਜ ਵੀ ਹਵਾ ਦੇ ਵਿੱਚ ਝੂਲਦੀਆਂ ਪਈਆਂ ਨੇ। ਗੁਰਦੁਆਰਾ ਸਾਹਿਬ ਦਾ ਨਾਮ ਹੈ jhulne mehal, ਪਿੰਡ ਠੱਠੀ ਖਾਰਾ, ਜ਼ਿਲ੍ਹਾ ਤਰਨਤਾਰਨ ਸਾਹਿਬ ਦੇ ਵਿੱਚ ਸਥਿਤ ਹੈ। ਅੰਮ੍ਰਿਤਸਰ ਤੋਂ 16-17 ਕਿਲੋਮੀਟਰ ਦੀ ਦੂਰੀ ਤੇ ਹੈ ਤੇ ਤਰਨਤਾਰਨ ਤੋਂ 6-7 ਕਿਲੋਮੀਟਰ ਦੂਰੀ ਤੇ ਸਥਿਤ ਹੈ। ਆਪਣੇ ਨਾਲ ਵੀਡੀਓ ਦੇ ਅੰਤ ਤੱਕ ਬਣੇ ਰਹੋ, ਨਾਲੇ ਤੁਹਾਨੂੰ ਆਪਾਂ ਗੁਰਦੁਆਰਾ ਸਾਹਿਬ ਦੇ ਹੁਣ ਦਰਸ਼ਨ ਕਰਵਾਉਂਦੇ ਹਾਂ, ਉੱਥੋਂ ਦਾ ਕੀ ਇਤਿਹਾਸ ਹੈ ਸਾਰਾ ਕੁਝ ਦੱਸਦੇ ਹਾਂ। ਤੇ ਲੋ ਸੰਗਤ ਜੀ, ਅਸੀਂ ਪਹੁੰਚ ਚੁੱਕੇ ਹਾਂ ਹੁਣ ਗੁਰੂ ਅਰਜਨ ਸਾਹਿਬ ਜੀ ਦੀ ਪਾਵਨ ਧਰਤੀ ਤੇ। ਪਿੰਡ ਦਾ ਨਾਂ ਹੈ ਠੱਠੀ ਖਾਰਾ। ਤੇ ਦੇਖੋ ਤੁਸੀਂ ਪਿੰਡ ਪਹਿਲਾਂ ਕਿੰਨਾ ਸਾਫ਼ ਸੁਥਰਾ ਆ। ਇੱਧਰਲੇ ਪਾਸੇ ਸਟੇਡੀਅਮ ਬਣਾਇਆ ਹੋਇਆ ਹੈ ਜਵਾਕਾਂ ਵਾਸਤੇ ਖੇਡਣ ਲਈ, ਤੇ ਇੱਥੇ ਕਿੰਨਾ ਸੋਹਣਾ ਸਾਫ਼ ਸੁਥਰਾ ਗਰਾਊਂਡ ਹੈ। ਤੇ ਇੱਧਰਲੇ ਪਾਸੇ ਤੁਸੀਂ ਦੇਖੋ ਕਿ ਹਰੇ ਭਰੇ ਖੇਤ ਹੋਏ ਪਏ ਨੇ ਤੇ ਸੰਘਣੀ ਸੰਘਣੀ ਧੁੰਦ ਪਈ ਹੋਈ ਹੈ ਤੇ ਆਲਾ ਦੁਆਲਾ ਕਿੰਨਾ ਸਾਫ਼ ਹੈ ਹਨਾ, ਬਿਲਕੁਲ ਵੀ ਪ੍ਰਦੂਸ਼ਣ ਨਹੀਂ ਹੈਗਾ, ਜਮਾਂ ਵੀ ਫੈਕਟਰੀਆਂ ਦਾ ਧੂੰਆਂ ਨਹੀਂ ਹੈਗਾ। ਸਾਹਮਣੇ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਪਏ ਹੋ, ਸਾਹਮਣੇ ਦੋ ਨਿਸ਼ਾਨ ਸਾਹਿਬ ਝੂਲ ਰਹੇ ਨੇ, ਮੀਰੀ ਪੀਰੀ ਦੇ ਨਿਸ਼ਾਨ ਸਾਹਿਬ ਨੇ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਵੀ ਸੰਬੰਧਿਤ ਨੇ ਇਹ ਹਨਾ। ਵੀ ਸਭ ਆਪਾਂ ਨੂੰ ਗੁਰਬਾਣੀ ਸੁਣਨ ਨੂੰ ਮਿਲਦੀ ਪਈ ਹੈ। ਤੁਸੀਂ ਦੇਖੋ ਕਿੰਨਾ ਜ਼ਿਆਦਾ ਸਕੂਨ ਮਿਲਦਾ ਪਿਆ ਹੈ ਆਪਾਂ ਨੂੰ ਸੁਣ ਕੇ। ਤੇ ਚਲੋ ਹੁਣ ਤੁਹਾਨੂੰ ਆਪਾਂ ਨਾਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ ਤੇ ਗੁਰਦੁਆਰਾ ਸਾਹਿਬ ਦਾ ਸਾਰਾ ਇਤਿਹਾਸ ਕੀ ਹੈ, ਕਿਵੇਂ ਗੁਰੂ ਅਰਜਨ ਸਾਹਿਬ ਜੀ ਇੱਥੇ ਆਏ ਸੀਗੇ, ਕਿ ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਆ, ਸਾਰਾ ਕੁਝ ਤੁਹਾਡੇ ਨਾਲ ਦੱਸਦੇ ਆ ਆਪਾਂ।
ਸਿਰਜਣਹਾਰ ਕੀ ਜਾਣੈ ਨਾਹੀ ਕੋਇ, ਕ ਜਾਣੈ ਆਪਣ ਧਨੀ। ਕਹਤੇ ਮਾਈ ਬਬੇਕ, ਏਕ ਅਨੇਕ ਮਿਲ ਗਿਆ, ਏਕ ਸੁਮਨ ਆਏ।
ਤੇ ਹੁਣ ਸਾਹਮਣੇ ਦਰਬਾਰ ਸਾਹਿਬ ਆ, ਆਪਾਂ ਤੁਹਾਨੂੰ ਹੁਣ ਦਰਬਾਰ ਸਾਹਿਬ ਦਰਸ਼ਨ ਕਰਾਉਂਦੇ ਆ ਨਾਲੇ। ਤੇ ਭਗਤ ਕਬੀਰ ਮਹਾਰਾਜ ਜੀ ਦੇ ਸ਼ਲੋਕ ਚੱਲਦੇ ਪਏ ਨੇ ਤੇ ਤੁਸੀਂ ਨਾਲੇ ਗੁਰਬਾਣੀ ਸੁਣਿਓ।
ਕਬੀਰ ਧਰਤੀ ਸਾਧ ਕੀ ਤਸਕਰ ਬੈਸੇ ਗਾਏ, ਧਰਤੀ ਭਾਰ ਨਾ ਵਿਆਪੈ ਉਨ ਕੋ ਲਾਹੂ ਲਾਏ। ਮਹਲਾ ਪੰਜਵਾਂ। ਕਬੀਰ ਚਾਵਲ ਕਾਰਨੇ ਤੋ ਕਉ।
ਇਸ ਸਥਾਨ ਦਾ ਇਤਿਹਾਸ ਇਹ ਹੈ ਕਿ ਜਦੋਂ ਗੁਰੂ ਅਰਜਨ ਸਾਹਿਬ ਜੀ ਤਰਨਤਾਰਨ ਸਾਹਿਬ ਵਿਖੇ ਸਰੋਵਰ ਦੀ ਖੁਦਾਈ ਕਰਵਾ ਰਹੇ ਸਨ ਤਾਂ ਇੱਥੇ 7 ਸਾਲ 7 ਮਹੀਨੇ ਤੇ 7 ਦਿਨਾਂ ਸਮਾਂ ਗੁਜ਼ਾਰ ਕੇ ਗਏ ਸਨ। ਇੱਥੇ ਗੁਰੂ ਅਰਜਨ ਸਾਹਿਬ ਜੀ ਇੱਕ ਵਾਰ ਸੰਗਤਾਂ ਨੂੰ ਕਥਾ ਕੀਰਤਨ ਸੁਣਾ ਰਹੇ ਹੁੰਦੇ ਨੇ। ਉਸ ਸਮੇਂ ਜਹਾਂਗੀਰ ਬਾਦਸ਼ਾਹ ਦਾ ਰਾਜ ਹੁੰਦਾ ਆ, ਤਾਂ ਜਹਾਂਗੀਰ ਬਾਦਸ਼ਾਹ ਦੇ ਹਾਥੀ ਲਾਹੌਰ ਵੱਲ ਨੂੰ ਝੂਲਦੇ ਜਾ ਰਹੇ ਹੁੰਦੇ ਨੇ, ਤਾਂ ਸੰਗਤਾਂ ਦਾ ਧਿਆਨ ਭਟਕ ਜਾਂਦਾ ਹੈ ਤਾਂ ਸੰਗਤਾਂ ਉੱਧਰ ਦੇਖਣ ਲੱਗ ਜਾਂਦੀਆਂ ਨੇ। ਤਾਂ ਗੁਰੂ ਅਰਜਨ ਸਾਹਿਬ ਜੀ ਸੰਗਤਾਂ ਨੂੰ ਪੁੱਛਦੇ ਨੇ, ਤੁਸੀਂ ਉੱਧਰ ਕਿਉਂ ਦੇਖਦੇ ਪਏ ਹੋ? ਤਾਂ ਸੰਗਤਾਂ ਕਹਿੰਦੇ ਨੇ ਕਿ ਜਹਾਂਗੀਰ ਬਾਦਸ਼ਾਹ ਦੇ ਹਾਥੀ ਦੇਖੋ ਕਿੰਨੇ ਸੋਹਣੇ ਝੂਲਦੇ ਜਾ ਰਹੇ ਨੇ। ਤਾਂ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ ਕਿ ਇਹ ਤਾਂ ਸਾਹ ਲੈਣ ਵਾਲੀਆਂ ਚੀਜ਼ਾਂ ਨੇ, ਇੱਕ ਦਿਨ ਇਹ ਖਤਮ ਹੋ ਜਾਣਗੀਆਂ, ਪਰ ਜਿਹੜੇ ਮਹਿਲ ਤੁਸੀਂ ਦੇਖਦੇ ਪਏ ਹੋ ਇਹ ਸਦੀਆਂ ਤੱਕ ਝੂਲਦੇ ਹੀ ਰਹਿਣਗੇ। ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਆਏ ਸਨ। ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਬਾਬਾ ਬੁੱਢਾ ਸਾਹਿਬ ਜੀ ਕੋਲ ਪੜ੍ਹਦੇ ਸਨ ਤਾਂ ਉਹਨਾਂ ਨੇ ਜ਼ਿਕਰ ਕੀਤਾ ਕਿ ਅਸੀਂ ਗੁਰੂ ਪਿਤਾ ਜੀ ਦਰਸ਼ਨ ਕਰਨੇ। ਤਾਂ 5 ਸਾਲ ਬਾਅਦ ਗੁਰੂ ਅਰਜਨ ਸਾਹਿਬ ਜੀ ਨੂੰ ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਇਸੇ ਸਥਾਨ ਤੇ ਆ ਕੇ ਮਿਲੇ ਸਨ। ਨਾਲ ਉਹਨਾਂ ਦੇ ਬਾਬਾ ਬੁੱਢਾ ਜੀ ਤੇ ਮਾਤਾ ਗੰਗਾ ਜੀ ਵੀ ਆਏ ਸਨ। ਇੱਥੇ ਗੁਰੂ ਅਰਜਨ ਸਾਹਿਬ ਜੀ ਨੇ ਕੋਹੜੀਆਂ ਦਾ ਰੋਗ ਵੀ ਦੂਰ ਕੀਤਾ ਸੀਗਾ ਆ ਕੇ, ਤੇ ਗੁਰੂ ਸਾਹਿਬ ਨੇ ਬਚਨ ਵੀ ਕੀਤੇ ਸਨ, ਇੱਥੇ ਆ ਕੇ ਕੋਈ ਵੀ ਇਸ਼ਨਾਨ ਕਰੂਗਾ ਆ ਕੇ ਸੱਚੇ ਦਿਲ ਨਾਲ ਤਾਂ ਉਹਨਾਂ ਦੇ ਕੋਹੜੀਆਂ ਦੇ ਦਰਦ ਦੂਰ ਹੋਣਗੇ। ਤੇ ਹੁਣ ਆਪਾਂ ਉਹ ਮਹਿਲ ਦੇ ਉੱਪਰ ਚੱਲਾਂਗੇ, ਜਿਹੜੇ ਝੂਲਣੇ ਮਹਿਲ ਜਿਹਨਾਂ ਉੱਪਰ ਲਿਖਿਆ ਹੋਇਆ, ਉਹ ਮਹਿਲ ਅੱਜ ਵੀ ਹਵਾ ਦੇ ਵਿੱਚ ਝੂਲਦੇ ਪਏ ਨੇ। ਤੇ ਹੁਣ ਆਪਾਂ ਝੂਲਣੇ ਮਹਿਲ ਦੇ ਉੱਪਰ ਚੱਲੇ ਆ ਤੇ ਦੇਖਦੇ ਆ ਉੱਪਰ ਜਾ ਕੇ ਤੁਹਾਨੂੰ ਉਹ ਕੰਧ ਦਿਖਾਉਂਦੇ ਆ ਜਿਹੜੀ ਅੱਜ ਵੀ ਹਵਾ ਦੇ ਵਿੱਚ ਝੂਲਦੀ ਆ। ਤੇ ਥੋੜਾ ਜਿਹਾ ਬਜ਼ੁਰਗਾਂ ਲਈ ਇੱਥੋਂ ਚੜ੍ਹਨਾ ਥੋੜਾ ਜਿਹਾ ਔਖਾ ਆ।
ਫੇਰੀ ਕੱਢੋ ਰੱਡ, ਜਾਇ ਸੁਤੇ ਵੀਰਾਨ ਮੈਂ ਕੀਆ ਕੀਮਾ ਗੱਡ। ਏਡਾ ਕੋਠੇ ਮੰਡਪ ਮਾੜੀਆਂ, ਕੁਸਾਲੇ ਦੀ ਭੀਗੈ, ਕੂੜਾ ਦੁਰਗਾ ਪਾਇ ਗੋਰੀ ਆਈ ਪੈ। ਏਡਾ ਕਿੰਕਰ ਮੇਖਾ ਅਗਲੀ।
ਤੇ ਹੁਣ ਆਪਾਂ ਇਹ ਮਹਿਲ ਦੇ ਉੱਪਰ ਬੈਠੇ ਹਾਂ ਇਸ ਵੇਲੇ, ਤੇ ਇਹਦੇ ਉੱਪਰ ਇੱਕ ਵਾਰ ਦੇ ਉੱਪਰ 15-20 ਜਾਣੇ ਬੈਠ ਸਕਦੇ ਨੇ ਆਰਾਮ ਦੇ ਨਾਲ ਆ ਕੇ। ਤੇ ਜਿਹੜੀ ਕੰਧ ਹੈ ਨਾ, ਇਹਨੂੰ ਕੋਈ ਵੀ ਨਹੀਂ ਹਿਲਾ ਸਕਦਾ ਇਸ ਤਰ੍ਹਾਂ। ਤੇ ਜਦੋਂ ਬਾਬਾ ਜੀ ਗੁਰੂ ਸਾਹਿਬ ਚਰਨਾਂ ਵੱਲ ਅਰਦਾਸ ਬੇਨਤੀ ਕਰਦੇ ਨੇ, ਫਿਰ ਆਪਾਂ ਨੂੰ ਇਹ ਉਦੋਂ ਝੂਲਦੀ ਹੋਈ ਆਪਾਂ ਨੂੰ ਮਹਿਸੂਸ ਹੁੰਦੀ ਹੈ, ਤੇ ਕੰਧ ਉਸ ਤੋਂ ਹਵਾ ਦੇ ਵਿੱਚ ਫਿਰ ਇਹ ਮਹਿਲ ਝੂਲਦੇ ਨੇ। ਤੇ ਲੋ ਹੁਣ ਬਾਬਾ ਜੀ ਅਰਦਾਸ ਬੇਨਤੀ ਕਰਨ ਲੱਗੇ ਨੇ ਗੁਰੂ ਸਾਹਿਬ ਦੇ ਚਰਨਾਂ ਵੱਲ, ਤੇ ਜਿਹੜੇ ਫਿਰ ਇਹ ਮਹਿਲ ਨੇ ਇਹ ਫਿਰ ਹਵਾ ਦੇ ਵਿੱਚ ਝੂਲਣਗੇ ਤੇ ਆਪਾਂ ਨੂੰ ਫਿਰ ਮਹਿਸੂਸ ਹੋਣਗੇ। ਤੇ ਆਪਾਂ ਹੁਣ ਗੁਰੂ ਸਾਹਿਬ ਜੀ ਵੱਲ ਹੱਥ ਜੋੜਦੇ ਹਾਂ।
ਮਾੜੀਆਂ ਇਤਨਾ ਲਾਏ ਚਿੱਤ, ਮਿੱਟੀ ਪਈਆ ਸੋਲਵੀਂ ਕੋਈ ਨ ਹੋਸੀ ਮਿੱਤ।
ਬਿਲਕੁਲ ਮਹਿਸੂਸ ਹੋਇਆ ਆ, ਕਿਉਂਕਿ ਜਿਹੜੇ ਮਹਿਲ ਨੇ ਅੱਜ ਵੀ ਹਵਾ ਦੇ ਵਿੱਚ ਝੂਲਦੇ ਨੇ, ਤੇ ਇਹਨਾਂ ਨੂੰ ਮਹਿਲਾਂ ਨੂੰ 500 ਸਾਲ ਹੋ ਗਏ ਨੇ, ਗੁਰੂ ਅਰਜਨ ਸਾਹਿਬ ਜੀ ਦੇ ਵੇਲੇ ਦੇ ਨੇ ਇਹ। ਤੇ ਲੋ ਸੰਗਤ ਜੀ, ਅੱਜ ਤੁਹਾਨੂੰ ਆਪਾਂ ਦਰਸ਼ਨ ਕਰਵਾਏ ਨੇ gurudwara jhulne mehal ਦੇ, ਤੇ ਇੱਥੋਂ ਦਾ ਸਾਰਾ ਇਤਿਹਾਸ ਦੱਸਿਆ ਆ। ਤੇ ਜਲਦੀ ਮਿਲਦੇ ਆ ਤੁਹਾਡੇ ਨਾਲ ਅਗਲੀ ਵੀਡੀਓ ਦੇ ਵਿੱਚ। ਇਦਾਂ ਦੀ ਹੋਰ ਵੀਡੀਓ ਦੇਖਣ ਲਈ ਤੇ ਗੁਰਧਾਮਾਂ ਦਰਸ਼ਨ ਕਰਨ ਲਈ ਜੁੜੇ ਰਹੋ ਆਪਣੇ ਨਾਲ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਜਲਦੀ ਅਗਲੇ ਵਲੋਗ ਦੇ ਵਿੱਚ। Waheguru ji ka Khalsa, Waheguru ji ki Fateh.